ਮਹਾਰਾਜ ਸ਼ੇਰ ਸਿੰਘ ਜੀ ਭਗਵਾਨ ਦੀ ਜੈ। ਸਤਿਕਾਰਯੋਗ ਹਰ ਸੰਗਤ ਜੀਓ, ਅਠਾਰਾਂ ਨੰਬਰ ਗ੍ਰੰਥ ਇਸ ਵੇਲੇ ਪ੍ਰਕਾਸ਼ ਹੈ, ਜੋ ਆਪਾਂ ਸ਼ਬਦ ਲੈ ਕੇ ਚੱਲਣ ਲੱਗੇ ਹਾਂ। ਸਤ ਚੇਤ ਸ਼ਹਿਨਸ਼ਾਹੀ ਸਮਦ ਇੱਕ, ਜੌੜੀਆਂ, ਜ਼ਿਲ੍ਹਾ ਜੰਮੂ, ਝੰਡੂ ਰਾਮ ਦੇ ਗ੍ਰਹਿ। ਹਰ ਸੰਗਤ ਜੀਓ, ਇੱਥੇ ਸਤ ਚੇਤ ਜੋ ਹੈ ਕੁਛ ਪਰਮੇਸ਼ਰ ਅੱਗੇ ਬੇਨਤੀ ਕਰਦਾ ਹੈ, ਸਰਵਣ ਕਰਿਓ। ਸਤ ਚੇਤ ਕੇ ਪ੍ਰਭ ਕਿਰਪਾ ਧਾਰ, ਤੇਰੇ ਹੱਥ ਵੱਡੀ ਵਡਿਆਈ ਆ। ਭਗਤ ਸੁਹੇਲੇ ਸਾਚੇ ਤਾਰ, ਅੱਧ ਵਾਟੇ ਰਹਿਣ ਕੋਈ ਨਾ ਪਾਈਆ। ਫੜ ਫੜ ਬਾਹੋਂ ਲਾ ਦੇ ਪਾਰ, ਤੁਰਦੇ ਮਾਲਕ ਸੇਵਾ ਸੱਚ ਕਮਾਈਆ। ਉਹਨਾਂ ਦਾ ਲੇਖਾ ਰਹੇ ਨਾ ਕੋਈ ਵੇ ਸੰਸਾਰ, ਜੋ ਪੁਰਖ ਅਬਿਨਾਸੀ ਤੇਰਾ ਦਰਸ਼ਨ ਪਾਈਆ। ਹਰ ਸੰਗਤ ਜੀ, ਉਹ ਦਰਸ਼ਨਾਂ ਦੀ ਕਿੰਨੀ ਮਹਾਨਤਾ ਹੈ। ਆਵਣ ਜਾਵਣ ਲੱਖ ਚੁਰਾਸੀ ਗੇੜਾ ਦੇ ਨਿਵਾਰ, ਜਮ ਕੀ ਫਾਸੀ ਦੇ ਕਟਾਈਆ। ਜੁਗ ਚੌਕੜੀ ਪਿੱਛੋਂ ਤੇਰਾ ਇਹੋ ਵੱਡਾ ਪਰਉਪਕਾਰ, ਬਿਨ ਭਗਤੀਆਂ ਪਾਰ ਲੰਘਾਈਆ। ਜੁਗ ਚੌਕੜੀਆਂ ਤੋਂ ਪਿੱਛੋਂ ਬਾਅਦ ਪਰਮੇਸ਼ਰ ਨੇ ਇਹੋ ਹੀ ਵੱਡਾ ਪਰਉਪਕਾਰ ਕੀਤਾ ਕਿ ਉਹਨੇ ਕਿਹਾ, ਤੁਹਾਨੂੰ ਮੈਂ ਕੋਈ ਭਗਤੀਆਂ ਨਹੀਂ ਕਰਾਉਣੀਆਂ, ਇਸ਼ਨਾਨ ਨਹੀਂ ਕਰਾਉਣੇ, ਖਾਲੀ ਇੱਕ ਮੈਨੂੰ ਮੰਨ ਲਿਓ ਮਨੋ ਕਿ ਮੈਂ ਤੁਹਾਡਾ ਪਰਮੇਸ਼ਰ ਹਾਂ। ਵੇਖ ਵਖਾਣੇ ਸਿਰਜਣਹਾਰ, ਸਮਰੱਥ ਪੁਰਖ ਤੇਰੀ ਸਰਨਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਹਰ ਜਨ ਸਾਚੇ ਗਲੇ ਲਗਾਈਆ। ਸਤ ਚੇਤ ਕਹੇ ਤੇਰੇ ਹੱਥ ਵਡਿਆਈ। ਸੱਚ ਫਿਰ ਕੀ ਕਹਿੰਦਾ ਹੈ? ਇਹ ਪ੍ਰਭੂ ਤੇਰੇ ਹੱਥ ਵਡਿਆਈ ਹੈ, ਵੱਡ ਵੱਡਾ ਨਜ਼ਰੀ ਆਈਆ। ਨਿਰਗੁਣ ਹੋ ਕੇ ਬਣਿਆ ਪਾਂਧੀ ਰਾਈ, ਨਿਰਵੈਰ ਆਪਣਾ ਫੇਰਾ ਪਾਈਆ।
ਮਾਰਗ ਚੱਲਦਿਆਂ ਗੁਰਮੁਖ ਸੱਜਣ ਜਾ ਤਰਾਈ, ਤਾਰਨ ਹਾਰੇ ਤੇਰੀ ਓਟ ਤਕਾਈ ਆ। ਤੇਰੀ ਕੀਮਤ ਲੱਗੇ ਨਾ ਰਾਈ, ਤੇਰੀ ਕੋਈ ਕੀਮਤ ਨਹੀਂ ਲੱਗਦੀ ਪਰਮੇਸ਼ਰਾ। ਰਹਿਤ ਨਾਲ ਸਭ ਦੇ ਲੇਖੇ ਦੇ ਦੇ ਚੁਕਾਈ ਆ। ਤੂੰ ਇਹਨਾਂ ਤੇ ਕਿਰਪਾ ਕਰਦੇ, ਸਾਰੇ ਰਹਿਤੀ ਆਪਣੇ ਭਗਤ ਬਣਾ ਲਾ। ਦੂਜੇ ਓਟ ਰਹੇ ਨਾ ਰਾਈ, ਇਹਨਾਂ ਨੂੰ ਹੋਰ ਕਿਸੇ ਦੀ ਓਟ ਨਾ ਰਹਿ ਜਾਵੇ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਸਾਚਾ ਘਰ ਦੇ ਜਣਾਈਆ। ਇਹਨਾਂ ਨੂੰ ਆਪਣੇ ਸੱਚੇ ਘਰ ਦੀ ਜਣਾਈ ਦੇ ਦੇ। ਸਤ ਚੇਤ ਕਹੇ ਮੇਰੀ ਮੰਗ ਅਖੀਰੀ, ਸਤ ਚੇਤ ਕਹਿੰਦਾ ਹੈ ਕਿ ਪ੍ਰਭੂ ਮੇਰੀ ਅਖੀਰੀ ਮੰਗ ਤੇਰੇ ਅੱਗੇ ਹੈ। ਦਰ ਠਾਡੇ ਆਪ ਰਖਾਈਆ, ਜਿਸ ਨੂੰ ਪ੍ਰਭੂ ਕਹਿੰਦੇ ਮਿਲ ਗਿਆ ਤਕਦੀਰੀ, ਉਹ ਵੇਲਾ ਵਕਤ ਦੇ ਗਵਾਈਆ। ਜਿਹਨੂੰ ਕਹਿੰਦੇ ਕਿ ਪ੍ਰਭੂ ਤਕਦੀਰੀ ਮਿਲਦਾ, ਉਹ ਵੇਲਾ ਵਕਤ ਹੁਣ ਕੀ ਆ ਗਿਆ, ਗਵਾਹੀ ਦੇ ਰਿਹਾ ਹੈ। ਗੁਰਮੁਖਾਂ ਅੰਤਰ ਆਤਮ ਤੇਜਾ ਧੀਰੀ, ਸਤ ਸੰਤੋਖ ਇੱਕ ਸਮਝਾਈਆ। ਤੂੰ ਆਪਣੇ ਗੁਰਮੁਖਾਂ ਦੇ ਅੰਦਰ ਆਤਮਾ ਦੇ ਵਿੱਚ ਆਪਣੀ ਧੀਰ ਦੇ ਦੇ ਤੇ ਸਤ ਸੰਤੋਖ ਬਖਸ਼ ਦੇ। ਜੋ ਅੰਤਰ ਅੰਤਰ ਲੱਗੀ ਪੀੜੀ, ਜਿਹੜੀ ਇਹਨਾਂ ਦੇ ਅੰਦਰ ਅੰਦਰ ਪੀੜਾ ਹੈ, ਉਸ ਦਾ ਦੁੱਖ ਦੇ ਮਿਟਾਈਆ। ਤੇਰੇ ਹੱਥ ਸ਼ਹਿਨਸ਼ਾਹੀ ਵਜ਼ੀਰੀ, ਤੇਰੇ ਹੱਥ ਵਿੱਚ ਸਭ ਕੁਝ ਹੈ। ਫਕੀਰੀ ਤੇਰੇ ਚਰਨਾਂ ਹੇਠ ਬੈਠੀ ਸੀਸ ਨਿਵਾਈਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਤੇਰਾ ਖੇਲ ਬੇਨਜ਼ੀਰੀ, ਮਿਹਰ ਨਜ਼ਰ ਨਾਲ ਬੇੜੇ ਲੈ ਚੜਾਈਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਤੇਰਾ ਖੇਲ ਬੇਨਜ਼ੀਰੀ, ਮਿਹਰ ਨਜ਼ਰ ਨਾਲ ਬੇੜੇ ਲੈ ਚੜਾਈਆ। ਹੇ ਪ੍ਰਭੂ, ਤੂੰ ਆਪਣੀ ਮਿਹਰ ਨਜ਼ਰ ਦੇ ਨਾਲ ਹੀ ਸਾਰਿਆਂ ਨੂੰ ਆਪਣੇ ਬੇੜੇ ਤੇ ਚਾੜ੍ਹ ਲੈ। ਦਾਸ ਇੱਥੇ ਹੀ ਹੋਈਆਂ ਗਲਤੀਆਂ ਦੀ ਹਰ ਸੰਗਤ ਹਜ਼ੂਰ ਸ਼ਹਿਨਸ਼ਾਹ ਜੀ ਤੋਂ ਖਿਮਾ ਚਾਹੁੰਦਾ ਹੈ। ਸਾਰੇ ਰਲ ਕੇ ਜੈਕਾਰਿਆਂ ਦਾ ਸਾਥ ਦਿਓ। ਸੋ ਹਮ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ।